ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਦਾ ਨਾ ਇੱਕ ਕਾਫੀ ਬੜਾ ਚੱਲ ਰਿਹਾ ਨਿਊਜ਼ ਪੇਪਰ 'ਚ ਵੀ, ਸੋਸ਼ਲ ਮੀਡੀਆ 'ਚ ਵੀ, ਜਿਹੜਾ ਆਪਣੇ ਐਮਐਲਏ ਦੀ ਸਿਕਿਉਰਿਟੀ ਨੂੰ ਤੇ ਗੱਡੀ ਨੂੰ ਲੈ ਕੇ ਚੱਲ ਰਿਹਾ। ਹਾਂ, ਦੇਖੋ, ਮੈਂ ਜਿਹੜਾ ਇਹ ਐਮਐਲਏ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਇਆ ਸੀ ਔਰ ਜੋ ਡਿਸਕਸ ਹੋਇਆ ਸੀ ਕਿ ਜਿਹੜੀਆਂ ਬੇਅਰ ਮਿਨੀਮਮ ਫੈਸਿਲਿਟੀ ਨੇ ਐਮਐਲਏ ਨੂੰ ਆਪਣੇ ਕੰਮ ਕਰਨ ਦੇ ਵਾਸਤੇ ਚਾਹੀਦੀਆਂ, ਉਹ ਉਹਨਾਂ ਨੂੰ ਜ਼ਰੂਰਤ ਆ, ਉਹਦੇ ਵਿੱਚ ਤਾਂ ਕੰਮ ਹੀ ਨਹੀਂ ਕਰ ਸਕਦੇ। ਹੁਣ ਜੇਕਰ ਐਮਐਲਏ ਨੇ ਵਾਰੀ-ਵਾਰੀ ਦਿੱਲੀ ਜਾਣਾ, ਸਾਡੇ ਕਈ ਐਮਐਲਏ ਕੋਲੇ ਤੱਕ ਆਪਣੀਆਂ ਗੱਡੀਆਂ ਵੀ ਨਹੀਂ ਹਨ, ਜੇ ਹਨ ਤਾਂ ਕਮ ਸੇ ਕਮ ਦੋ ਗੱਡੀਆਂ ਤਾਂ ਚਾਹੀਦੀਆਂ ਜਦੋਂ ਐਮਐਲਏ ਨੇ ਜਾਣਾ। ਵਿਰੋਧੀ ਧਿਰ ਚ ਅਸੀਂ, ਜੇ ਅਸੀਂ ਸਰਕਾਰ, ਸਾਡੀ ਆਪਣੀ ਸਰਕਾਰ ਹੁੰਦੀ ਤਾਂ ਸਾਨੂੰ ਪਰਵਾਹ ਨਹੀਂ ਸੀ, ਪੁਲਿਸ ਸਾਡੇ ਕੋਲੇ ਸੀ, ਸਾਡੇ ਨਾਲ ਸੀ, ਫਿਰ ਪੁਲਿਸ ਸਾਡੀ ਗੱਲ ਮੰਨਦੀ। ਹੁਣ ਇਹ ਜਾਣ ਜਾਣ ਕੇ ਦੋ ਸਰਕਾਰ ਵਾਲੇ, ਕਾਂਗਰਸ ਵਾਲੇ ਜਾਣ ਜਾਣ ਕੇ ਪੰਗੇ ਲੈਣਗੇ, ਖੜੇ ਕਰਨਗੇ ਤਾਂ ਕਿ ਸਾਡੇ ਐਮਐਲਏ ਕੰਮ ਨਾ ਕਰ ਸਕਣ। ਔਰ ਇਹ ਕਾਂਗਰਸ ਵਾਲੇ ਇਹੀਓ ਚਾਹੁੰਦੇ ਆ ਤਾਂ ਕਿ ਐਮਐਲਏ ਨੂੰ ਕੋਈ ਫੈਸਿਲਿਟੀ ਨਾ ਹੋਵੇ, ਇਹਨਾਂ ਦੇ ਕੋਲੇ ਕੋਈ ਸਿਕਿਉਰਿਟੀ ਨਾ ਹੋਵੇ, ਜਦੋਂ ਮਰਜ਼ੀ ਜਿੱਥੇ ਮਰਜ਼ੀ ਐਮਐਲਏ ਨੂੰ ਘੇਰ ਲੈਣ, ਉਹਦੀ ਬੇਇੱਜ਼ਤੀ ਕਰਦੇ। ਤੋ ਇਹ ਗੱਲ ਸਾਰੀ ਸੋਚਦੇ ਹੋਏ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਜੋ ਘੱਟ ਤੋਂ ਘੱਟ ਜੋ ਜ਼ਰੂਰਤ ਆ ਇਸ ਦੀ ਆਪਣੀ ਫੰਕਸ਼ਨ ਡਿਸਚਾਰਜ ਕਰਨ ਦੇ ਵਾਸਤੇ, ਉਹਨੀਆਂ ਕੁ ਫੈਸਿਲਿਟੀਆਂ ਲਈਆਂ ਜਾਣ ਉਹਦੇ ਵਿੱਚ। ਤੇ ਉਹਦੇ ਵਿੱਚ ਇਹ ਵੀ ਹੋਇਆ ਸੀ ਕਿ ਜਦੋਂ ਪਿੰਡਾਂ ਵਿੱਚ ਜਾਣਾ, ਰਾਤ ਬਰਾਤੇ ਜਾਣਾ, ਜਦੋਂ ਜਾਣਗੇ ਸਿਕਿਉਰਿਟੀ ਆਪਣੀ ਬਲਕਿ ਦਿਖਾਵੇ ਵਾਲੀ ਨਾ ਹੋਵੇ, ਰੈੱਡ ਬੀਕਨ ਕੋਈ ਨਹੀਂ ਲਾਏਗਾ, ਕੋਈ ਆਪਣੀ ਵੀਆਈਪੀ ਕਲਚਰ ਨਹੀਂ ਕਰੇਗਾ, ਕੋਈ ਦਿਖਾਵਾ ਨਹੀਂ ਕਰੇਗਾ, ਪਰ ਇੰਨਾ ਕੁ ਹੋਵੇ ਕਿ ਜਿਹੜੇ ਦੋ ਬੰਦੇ ਨਾਲ ਕਮ ਸੇ ਕਮ ਸਿਕਿਉਰਿਟੀ ਵਾਲੇ ਹੋਣ, ਕਿਉਂਕਿ ਜਿਵੇਂ ਜਾ ਕੇ ਜੋ ਪਿੰਡ 'ਚ ਗਏ ਉੱਥੇ ਲੜ ਪਏ, ਉਹ ਲੜ ਕੇ ਜੇ ਸਾਡੇ ਵਲੰਟੀਅਰ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਡੇ ਵਲੰਟੀਅਰ ਨੂੰ ਅੰਦਰ ਕਰਨਾ ਤੇ ਉਹ ਸੱਤਾ ਵਿੱਚ ਬੈਠਿਆ ਕਾਂਗਰਸ ਵਾਲੇ, ਉਹਨਾਂ ਨੂੰ ਕੁਝ ਨਹੀਂ ਹੋਣਾ। ਤੇ ਉਹਨਾਂ ਨੇ ਕੱਲ੍ਹ ਨੂੰ ਇਹੋ ਜਿਹੇ ਹਾਲਤ ਪੈਦਾ ਕਰਨੇ ਆ ਕਿ ਸਾਡੇ ਐਮਐਲਏ ਕੰਮ ਨਾ ਕਰ ਸਕਣ, ਉਹ ਕਿਤੇ ਜਾ ਹੀ ਨਾ ਸਕਣ, ਕਿਤੇ ਲੜਾਈ ਝਗੜਾ ਹੋ ਗਿਆ ਵਿੱਚ ਬਿਲਕੁਲ ਦਖਲ ਨਾ ਦੇ ਸਕਣ। ਇਹੋ ਜਿਹੇ ਹਾਲਤ ਪੈਦਾ ਕਰਨ ਲਈ ਇਹ ਵਿਧਾਇਕ ਦਲ ਦਾ ਫੈਸਲਾ ਸੀ। ਹੁਣ ਜਦੋਂ ਦੇਖੋ, ਮੈਂ ਅਜੇ ਤੱਕ ਕੋਈ ਸਿਕਿਉਰਿਟੀ ਨਹੀਂ ਲਈ। ਮੈਂ ਪਹਿਲਾਂ ਮੈਨੂੰ ਜਦੋਂ ਮੈਂ 84 ਦੇ ਕੇਸ ਕਰਦਾ ਸੀ ਦਿੱਲੀ ਦੇ ਵਿੱਚ ਕਰਦੇ ਹੋਏ ਤਿੰਨ ਵਾਰੀ ਆਰਡਰ ਹੋਏ, ਇੱਕ ਵਾਰੀ ਸੁਪਰੀਮ ਕੋਰਟ ਦੇ ਜੱਜ ਨੇ ਆਰਡਰ ਕੀਤੇ, ਮੈਂ ਸਿਕਿਉਰਿਟੀ ਮਨਾ ਕੀਤੀ, ਸਿਕਿਉਰਿਟੀ ਨਹੀਂ ਮੈਂ ਲਈ। ਜਦੋਂ ਮੈਂ ਐਮਪੀ ਦੇ ਇਲੈਕਸ਼ਨ ਲੜਿਆ, ਉਸ ਟਾਈਮ ਵੀ ਜਦੋਂ ਮੈਨੂੰ ਸਿਕਿਉਰਿਟੀ ਆਈ, ਮੈਂ ਲਿਖ ਕੇ ਦਿੱਤਾ, ਸਿਕਿਉਰਿਟੀ ਨਹੀਂ ਲਈ। ਐਮਐਲਏ ਦੇ ਇਲੈਕਸ਼ਨ ਦੇ ਦੌਰਾਨ ਵੀ ਮੈਂ ਸਿਕਿਉਰਿਟੀ ਨਹੀਂ ਲਈ, ਲਿਖ ਕੇ ਦਿੱਤਾ, ਸਿਕਿਉਰਿਟੀ ਨਹੀਂ ਲਈ। ਅਜੇ ਤੱਕ ਵੀ ਮੈਂ ਆਪਣੇ ਵਾਸਤੇ ਕੋਈ ਸਿਕਿਉਰਿਟੀ ਨਹੀਂ ਲਈ ਹੈ, ਕੋਈ ਗੱਡੀ ਨਹੀਂ ਲਈ ਹੈ, ਕੁਛ ਨਹੀਂ ਲਈ। ਪਰ ਵਿਧਾਇਕ ਦਲ ਦਾ ਨੇਤਾ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਕਿ ਮੈਂ ਐਮਐਲਏ ਦੇ ਵਾਸਤੇ ਜੋ ਉਹਨਾਂ ਨੂੰ ਫੈਸਿਲਿਟੀ ਚਾਹੀਦੀ ਉਹ ਦਵਾਵਾਂ। ਉਸ ਦੇ ਵਾਸਤੇ ਮੈਂ ਬਿਆਨ ਦਿੱਤਾ।
ਕਿ ਮੇਰੇ ਐਮਐਲਏਜ਼ ਨੂੰ ਲੋੜ ਆ, ਮੇਰੇ ਐਮਐਲਏਜ਼ ਨੂੰ ਕੰਮ ਕਰਨ ਦੇ ਵਾਸਤੇ ਇਹ ਚੀਜ਼ਾਂ ਦੀ ਜ਼ਰੂਰਤ ਆ। ਤੁਸੀਂ ਵੀ ਦੇਖੋ, ਇਹ ਵਿਰੋਧੀ, ਇਹ ਕਾਂਗਰਸ ਵਾਲੇ ਇਸ ਟਾਈਮ ਚਾਹੁੰਦੇ ਆ ਕਿ ਇਹਨਾਂ ਨੂੰ ਕ੍ਰਿਪਲ ਕਰ ਦਿਓ, ਕੰਮ ਨਾ ਕਰਨ ਦਿਓ, ਜਾ ਹੀ ਨਾ ਸਕਣ, ਇਹ ਇਹੋ ਜਿਹਾ ਕਰਕੇ ਕਰਦੇ ਆ। ਅਸੀਂ ਵੀਆਈਪੀ ਕਲਚਰ ਸਾਡਾ ਸੀ, ਵੀਆਈਪੀ ਕਲਚਰ ਬਿਲਕੁਲ ਨਹੀਂ, ਕੋਈ ਵਹੀਕਲ ਨਹੀਂ। ਮੈਂ ਖੁਦ ਜੋ ਵਿਧਾਇਕ ਦਲ ਦੇ ਨੇਤਾ ਹੋਣ ਦੀ ਹੈਸੀਅਤ ਵਿੱਚ ਮਿਨਿਸਟਰ ਦਾ ਮੈਨੂੰ ਸਟੇਟਸ ਆ, ਦੇਖੋ ਫਿਰਦਾ, ਆਪਣੀ ਗੱਡੀ 'ਚ ਫਿਰਦਾ। ਕੱਲ ਮੈਂ ਧੰਨਵਾਦੀ ਦੌਰੇ ਤੇ ਗਿਆ ਮੁੱਲਾਪੁਰ ਪਿੰਡ ਦੇ ਵਿੱਚ, ਕੋਈ ਮੇਰੇ ਨਾਲ ਸਿਕਿਉਰਿਟੀ ਨਹੀਂ ਸੀ, ਕੋਈ ਮੇਰੇ ਨਾਲ ਬਿਲਕੁਲ ਨਹੀਂ ਸੀ, ਆਪਣੇ ਵਲੰਟੀਅਰ ਸੀ। ਉੱਥੇ ਉਹ ਇੱਕ ਕਾਂਗਰਸ ਦੇ ਲੀਡਰ ਦਾ ਭਤੀਜਾ, ਉਹਨਾਂ ਨੇ ਆ ਕੇ ਬੜਾ ਰੌਲਾ ਪਿਆ, ਮੀਟਿੰਗ ਨਹੀਂ ਚੱਲਣ ਦਿੱਤੀ। ਸਾਨੂੰ ਉੱਥੇ ਪੁਲਿਸ ਬੁਲਾਉਣੀ ਪਈ, ਕਿਉਂਕਿ ਜੇ ਸਾਡੇ ਵਲੰਟੀਅਰ ਚਾਹੁੰਦੇ ਸੀ ਸਾਡੇ ਵਲੰਟੀਅਰ ਕੁਛ ਨਾ ਕੁਛ ਕਰਨ। ਉਹ ਨੇੜੇ ਚੌਕੀ ਸੀ, ਨੇੜੇ ਚੌਕੀ ਆਈ, ਪੁਲਿਸ ਨੇ ਉਹਨਾਂ ਨੂੰ ਪਾਸੇ ਕੀਤਾ, ਤਾਂ ਜਾ ਕੇ ਮੀਟਿੰਗ ਚੱਲੀ। ਜੇ ਉਹ ਮੇਰੇ ਨਾਲ ਇਹ ਕਰ ਸਕਦੇ ਆ, ਮੇਰੇ ਨਾਲ ਕੀ ਕਰਨਗੇ? ਤਾਂ ਇਸ ਕਰਕੇ ਇਹ ਜਿਹੜੀ ਗੱਲ ਕਰਦੇ ਆ, ਦੇਖੋ ਜੇ ਇੱਕ ਗੱਲ ਹੋਰ ਹੈ, ਜਦੋਂ ਕੇਜਰੀਵਾਲ ਜੀ ਇੰਨਾ ਪੰਜਾਬ 'ਚ ਘੁੰਮੇ ਆ, ਆਪਣੇ ਐਮਪੀ bhagwant mann ਇੰਨਾ ਪੰਜਾਬ 'ਚ ਉਹਨਾਂ ਨੇ 8-8 10-10 ਰੈਲੀਆਂ ਕਰਤੀਆਂ, ਜੇ ਉਹਨਾਂ ਦੇ ਨਾਲ ਸਿਕਿਉਰਿਟੀ ਨਾ ਹੁੰਦੀ ਤਾਂ ਉਹ 7-7 8-8 ਰੈਲੀਆਂ ਕਰਨ ਦਿੰਦੇ? ਇਹਨਾਂ ਨੇ ਘੇਰ ਕੇ ਤੁਰਨ ਨਹੀਂ ਸੀ ਦੇਣਾ। ਤੋ ਮੈਂ ਇਸ ਕਰਕੇ ਜੋ ਵਿਧਾਇਕ ਦਲ ਦਾ ਫੈਸਲਾ, ਵਿਧਾਇਕ ਦਲ ਦਾ ਫੈਸਲਾ ਮੈਂ ਅੱਗੇ ਕਨਵੇ ਕੀਤਾ ਕਿ ਐਮਐਲਏ ਦੇ ਵਾਸਤੇ ਜੋ ਜ਼ਰੂਰੀ ਹੈ ਉਹ ਜ਼ਰੂਰ ਲਿਆ ਜਾਵੇ। ਇਹ ਨਾ ਹੋਵੇ ਕੱਲ ਨੂੰ ਆਪਾਂ ਇਹ ਦਿਖਾਉਂਦੇ ਦਿਖਾਉਂਦੇ ਆਪਣੇ ਸਾਡੇ ਐਮਐਲਏ ਕੰਮ ਹੀ ਨਾ ਕਰ ਸਕਣ। ਤਾਂ ਇਸੇ ਕਰਕੇ ਮੈਂ ਇਹ ਫੈਸਲਾ ਦਿੱਤਾ, ਜੋ ਵਿਧਾਇਕ ਦਲ ਦੇ ਵਿੱਚ ਫੈਸਲਾ ਹੋਇਆ ਸੀ ਉਹ ਮੈਂ ਅੱਗੇ ਕਨਵੇ ਕੀਤਾ, ਆਪਣਾ ਫੈਸਲਾ ਨਹੀਂ ਸੀ ਮੇਰਾ ਇਹ। ਹਾਂਜੀ, ਚਲੋ ਮੈਂ ਸਿਰਫ ਇਹ ਕਲੈਰੀਫਾਈ ਕਰਨਾ ਸੀ। ਤੋ ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਤੁਹਾਡਾ ਜਿੰਨਾ ਤੁਸੀਂ ਹੁਣ ਤੱਕ ਸਾਥ ਦਿੱਤਾ, ਇਸ ਦਾ ਸ਼ੁਕਰੀਆ। ਤੇ ਅੱਜ ਸਾਡੀ ਇਹ ਜਿੱਤ ਆ ਕਿ ਅਸੀਂ ਵੀਆਈਪੀ ਕਲਚਰ ਇਹ ਫੈਸਲਾ ਲੈ ਲਿਆ ਸਰਕਾਰ ਨੇ, ਚਾਹੇ ਜੇ ਖਤਮ ਨਹੀਂ ਕੀਤਾ, ਪਰ ਵੀਆਈਪੀ ਕਲਚਰ ਖਤਮ ਕਰਨ ਦਾ ਤੇ ਇਹ ਲਾਲ ਬੱਤੀਆਂ ਖਤਮ ਕਰਨ ਦਾ ਫੈਸਲਾ ਲੈ ਲਿਆ, ਇਹਨੂੰ ਇੰਪਲੀਮੈਂਟ ਹੁਣ ਆਪਾਂ ਕਰਾਉਣਾ। ਕੱਲ ਹੀ ਅਸੀਂ ਇਹ ਕਿਹਾ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਆਪਣੇ ਵਲੰਟੀਅਰ ਜਿੱਥੇ ਵੀ ਕਿਤੇ ਲਾਲ ਬੱਤੀ ਵਰਤੀ ਜਾਂਦੀ ਆ, ਉਹ ਲਾਲ ਬੱਤੀ ਨੂੰ ਉਹਦੀਆਂ ਫੋਟੋਆਂ ਲੈ ਲਓ, ਸਾਨੂੰ ਭੇਜੋ, ਅਸੀਂ ਹੁਣੇ ਖਤਮ ਕਰਾਵਾਂਗੇ, ਇੰਪਲੀਮੈਂਟ ਅਸੀਂ ਕਰਾਵਾਂਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।